ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਫੇਸਬੁੱਕ ਤੇ YouTube channel ਤੇ। ਲਓ ਜੀ, ਹੁਣ ਆਪਾਂ ਜਿਹੜੀ ਦਸਤਾਰ ਸਜਾਵਾਂਗੇ, ਦਸਤਾਰ ਸਜਾਉਣ ਤੋਂ ਪਹਿਲਾਂ ਇੱਕ ਵਾਰੀ ਉਹਨੂੰ ਮੱਥਾ ਟੇਕਾਂਗੇ। ਲਓ ਜੀ, ਖੱਬੇ ਪਾਸੇ ਮੂੰਹ ਦੇ ਵਿੱਚ ਲੜ ਲੈਤਾ। ਲੜ ਫੜਨ ਤੋਂ ਬਾਅਦ ਜਿਹੜਾ ਆਪਾਂ ਪੂਣੀ ਦੇ ਖੁੱਲ੍ਹੇ ਪੱਲੇ ਆ, ਉਹ ਹਮੇਸ਼ਾ ਥੱਲੜੀ ਸਾਈਡ। ਲਓ ਜੀ, ਤੋਂ ਵਾਰ ਦਿੱਤੇ, ਧੰਨ ਜਿਗਰਾ ਕਲਗੀਆਂ ਵਾਲੇ ਵਾਰ ਦਿੱਤੇ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਦਿੱਤੇ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਦਿੱਤੇ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਦਿੱਤੇ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਦਿੱਤੇ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਤੋਂ ਵਾਰ ਦਿੱਤੇ। ਧੰਨ ਜਿਗਰਾ ਬਾਜਾਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਦਿੱਤੇ। ਧੰਨ ਜਿਗਰਾ ਵਾਜਾਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਦਿੱਤੇ। ਧੰਨ ਜਿਗਰਾ ਵਾਜਾਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਦਿੱਤੇ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਧੰਨ ਜਿਗਰਾ ਕਲਗੀਆਂ, ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਦਿੱਤੇ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਦਿੱਤੇ। ਧੰਨ ਜਿਗਰਾ ਵਾਜਾਂ ਵਾਲੇ ਦਾ, ਪੁੱਤ। ਇਹ ਵੀ ਇੱਕ ਐਂ ਵੀ ਚੱਲ ਨਾਲੇ ਤਾਂ ਆਪਣਾ ਸ਼ੌਂਕ ਆ ਜਿਹੜਾ ਵੀ ਉਹ ਹੋਊਗਾ, ਆਪਾਂ ਸੋਸ਼ਲ ਮੀਡੀਆ ਨਾਲ ਜੁੜੇ ਰਹਾਂਗੇ ਤੇ ਇੱਕ ਆਪਣੀ ਜਿਹੜੀ ਦਸਤਾਰ ਸਜਾਉਂਦੇ ਜਦੋਂ ਆਪਾਂ, ਉਦੋਂ ਆਪਾਂ ਵੀਡੀਓ ਹੈ ਜਿਹੜੀ ਉਹ ਆਪਣੀ ਪਾ ਦਿੰਦੇ ਹਾਂ। ਤੇ ਦਸਤਾਰ ਵਾਲੀ ਵੀਡੀਓ ਨੂੰ ਪਿਆਰ ਕਰਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਵੀਡੀਓ ਐਂਡ ਤੱਕ ਦੇਖੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ।